ਹਾਂਜੀ ਦੋਸਤੋ, ਆਪਾਂ ਨੂੰ ਇਹ ਸਵਾਲ ਵੇਖਣ ਵਿੱਚ ਤਾਂ ਬਹੁਤ ਸੌਖਾ ਲੱਗਦਾ ਹੈ। ਇਸ ਵਿੱਚ ਭਾਗ, ਜੋੜ, ਭਾਗ, ਜੋੜ ਤੇ ਭਾਗ ਹੈ, ਪਰ ਇਸ ਨੂੰ ਕਰਨ ਦਾ ਇੱਕ ਤਰੀਕਾ ਹੁੰਦਾ ਹੈ, ਉਸ ਨੂੰ ਕਹਿੰਦੇ ਆ BODMAS। ਇਸ ਹਰੇਕ ਅੱਖਰ ਦਾ ਅਲੱਗ-ਅਲੱਗ ਇੱਕ ਮੀਨਿੰਗ ਹੁੰਦਾ ਹੈ। ਬੀ ਦਾ ਮਤਲਬ ਬਰੈਕਟ ਹੁੰਦੀ ਆ, ਓ ਦਾ ਮਤਲਬ ਆਫ, ਡੀ ਦਾ ਮਤਲਬ ਡਿਵੀਜ਼ਨ ਮਤਲਬ ਭਾਗ ਕਰਨੀ, ਐਮ ਦਾ ਮਤਲਬ ਮਲਟੀਪਲਾਈ ਗੁਣਾ, ਏ ਐਡ ਜੋੜ ਕਰਨਾ, ਐਸ ਸਬਟਰੈਕਟ ਮਤਲਬ ਘਟਾਓ ਕਰਨੀ। ਸਭ ਤੋਂ ਪਹਿਲਾਂ ਬਰੈਕਟ ਹੱਲ ਕਰਨੀ ਹੁੰਦੀ ਹੈ, ਫਿਰ ਭਾਗ, ਫਿਰ ਗੁਣਾ, ਜੋੜ ਤੇ ਘਟਾਓ। ਆਪਣੇ ਕੋਲੇ ਪਹਿਲਾਂ ਭਾਗ ਹੈ ਤਾਂ ਭਾਗ ਕਰਾਂਗੇ। ਦੋ ਨੂੰ ਦੋ ਤੇ ਭਾਗ ਕੀਤੀ ਇੱਕ, ਫਿਰ ਵਿਚਾਲੇ ਜੋੜ ਦੀ ਨਿਸ਼ਾਨੀ ਉਸ ਤਰੀਕੇ ਨਾਲ ਹੀ। ਤਿੰਨ ਨੂੰ ਤਿੰਨ ਤੇ ਭਾਗ ਕੀਤੀ ਇੱਕ, ਵਿਚਾਲੇ ਜੋੜ ਦੀ ਨਿਸ਼ਾਨੀ ਉਸ ਤਰੀਕੇ ਨਾਲ ਹੀ। ਇੱਕ ਨੂੰ ਇੱਕ ਤੇ ਭਾਗ ਕੀਤੀ ਇੱਕ। ਇਸ ਤੋਂ ਬਾਅਦ ਆਪਣੇ ਕੋਲ ਗੁਣਾ ਤਾਂ ਹੈ ਨਹੀਂ, ਫਿਰ ਜੋੜ ਰਹਿ ਗਿਆ, ਤਿੰਨਾਂ ਚੀਜ਼ਾਂ ਦਾ ਜੋੜ ਕਰ ਦਾਂਗੇ, ਇੱਕ ਤੇ ਇੱਕ ਦੋ ਤੇ ਇੱਕ ਤਿੰਨ। ਬਹੁਤ ਸਿੰਪਲ ਤਰੀਕਾ। Thank you for watching my video.